ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਨਾ ਬੜੀ ਖਾਸ ਆ, ਤੁਹਾਨੂੰ ਕਿਸੇ ਨੂੰ ਵੀ ਇਸ ਕੰਮ ਦੀ ਲੋੜ ਪੈ ਸਕਦੀ ਆ, ਸੋ ਧਿਆਨ ਨਾਲ ਦੇਖਿਓ। ਬਹੁਤ ਸਾਰੀਆਂ ਵੀਡੀਓ ਤੁਸੀਂ ਦੇਖੀਆਂ ਹੋਣੀਆਂ ਕਿ ਮਕਾਨ ਚੱਕੇ ਜਾਂਦੇ ਆ ਜੈਕ ਲਾ ਕੇ। ਸੋ ਜਮਸ਼ੇਰ ਏਰੀਏ ਦੇ ਵਿੱਚ ਮੈਨੂੰ ਲੱਗਦਾ ਪਹਿਲੀ ਵਾਰ ਉਹ ਮਕਾਨ ਤੁਹਾਨੂੰ ਚੱਕਦਾ ਦਿਖਾਉਂਦੇ ਆ। ਆਪਾਂ ਖੜ੍ਹੇ ਆ ਬਿਲਕੁਲ ਗਵਲੇ ਗੁਰਦੁਆਰਾ ਸਾਹਿਬ ਦੇ ਲਾਗੇ SDO ਮਾਨ ਸਿੰਘ ਜੀ ਦੇ ਘਰ, ਤੇ ਮਕਾਨ ਚੱਕਿਆ ਗਿਆ ਜੀ। ਬਾਹਰ ਰੋਡ ਬਣੀ ਹੋਈ ਸੀ ਇਹਨਾਂ ਦੀ ਗਲੀ ਨਾਲ, ਉਹਦੇ ਵਿੱਚ ਤੋਂ 1.5 ਫੁੱਟ ਨੀਵਾਂ ਸੀ ਮਕਾਨ। ਤੇ ਆਹ ਦੇਖੋ ਜੈਕ ਲੱਗੇ ਆ, ਤੇ ਆਪਾਂ ਖੁਦ ਬਹੁਤ ਬਿਜੀ ਸੀਗੇ ਤਾਂ ਕਰਕੇ ਵੀਡੀਓ ਪਹਿਲਾਂ ਨਹੀਂ ਬਣਾ ਸਕੇ। ਤਾਂ ਉਹ ਪ੍ਰੋਸੈਸ ਚੱਲ ਰਿਹਾ। ਮਕਾਨ ਦੇਖੋ, ਆਹ ਜਿਹੜੀ ਕੰਧ ਤੇ ਆਹ ਜਿਹੜੀ ਨਾ ਤੁਸੀਂ ਦੇਖ ਰਹੇ ਆ, ਆਹ ਐਂਗਲ ਆ, ਆਹ ਜਿਹੜਾ ਐਂਗਲ ਆ, ਇਹ ਐਂਗਲ ਇਹਦੇ ਉੱਪਰ ਸੀ ਜੀ, ਆਹ ਵਾਲੇ ਜਿਹੜਾ ਪਿੱਲਰ ਦੇ ਉੱਪਰ ਇਹਦੇ ਸ਼ੈੱਡ ਪਈ ਹੋਈ ਸੀਗੀ ਇਸ ਲੈਵਲ ਤੇ। ਆਹ ਦੇਖੋ, ਤੇ ਉਹ ਦੇਖੋ ਇੰਨਾ ਮਕਾਨ ਚੱਕ ਹੋ ਗਿਆ ਆ। ਥੱਲੇ ਤੁਸੀਂ ਆਹ ਬੇਸ ਦੇਖ ਲਓ, ਆਹ ਫਰਸ਼ ਆ ਜੀ ਮੇਨ, ਆਹ ਫਰਸ਼ ਆ, ਤੇ ਆਹ ਇਹਦਾ ਜਿਹੜਾ ਮੇਨ ਐਂਟਰੀ ਸੀ ਇੱਥੋਂ। ਕਿੰਨਾ ਚੱਕ ਹੋ ਗਿਆ ਬਈ? ਕਿੰਨਾ ਉਠਾਇਆ ਸੀ ਆ? 3.5 ਫੁੱਟ ਮਕਾਨ ਚੱਕ ਹੋ ਗਿਆ ਜੀ, ਦੇਖੋ ਬੇਸ ਤੋਂ। ਤੇ ਆਹ ਲਓ, ਮਕਾਨ ਉਦਾਂ ਦਾ ਉਦਾਂ ਖੜਾ ਆ, ਦੋ ਮੰਜ਼ਿਲਾ ਮਕਾਨ ਤੁਹਾਨੂੰ ਦਿਖਾਉਂਦੇ ਆ। ਇਹਦੇ ਵਿੱਚ ਇਹ ਕਰਦੇ ਕੀ ਆ, ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਆ। ਇਹ ਕਰਦੇ ਕੀ ਆ, ਇਹਨਾਂ ਨੇ ਸਾਰੀਆਂ ਨੀਹਾਂ ਜੀ ਅੰਦਰੋਂ ਖਾਲੀ ਕੀਤੀਆਂ ਹੋਈਆਂ। ਆਪਾਂ ਹੌਲੀ ਹੌਲੀ ਚੱਲਦੇ ਆ ਅੰਦਰ। ਆਹ ਦੇਖੋ, ਆਹ ਜੈਕ ਲੱਗੇ ਹੋਏ ਆ, ਤੇ ਨਾਲ ਆਹ ਜਿਹੜਾ ਆਪਾਂ ਐਂਗਲ ਮੰਗਾਇਆ, ਆਪ ਲਿਆ ਕੇ ਦਿੱਤਾ ਆ, 5 ਇੰਚੀ ਦਾ ਐਂਗਲ ਆ, ਤੇ ਇਹ ਵੈਲਡ ਹੋ ਗਿਆ। ਤੇ ਉਹਦੇ ਥੱਲੇ ਜੈਕ ਲੱਗੇ ਹੋਏ, ਨਾਲ ਨਾਲ ਘੋੜੀਆਂ ਦੇਈ ਜਾਂਦੇ ਆ। ਤੇ ਆਹ ਦੇਖੋ ਸਾਰੇ ਪਾਸਿਓਂ ਨਾ ਆਹ ਇੱਦਾਂ ਮਿੱਟੀ ਕੱਢ ਲੈਣੀ ਇਹਨਾਂ ਨੇ, ਨੀਹਾਂ ਖਾਲੀ ਕਰ ਦਿੰਦੇ ਆ। ਨੀਹਾਂ ਖਾਲੀ ਕਰਨ ਤੋਂ ਬਾਅਦ ਥੱਲਿਓਂ ਜਿੱਥੋਂ ਜਿੱਥੋਂ ਨੀਂਹ ਕੱਢੀ ਜਾਣੀ ਇਹਨਾਂ ਨੇ, ਪੁਰਾਣੀਆਂ ਇੱਟਾਂ ਕੱਢਤੀਆਂ ਸਾਰੀ। ਆਹ ਦੇਖੋ ਮਿੱਟੀ ਦੇ ਢੇਰ ਲੱਗੇ ਹੋਏ ਆ, ਪੁਰਾਣੀ ਇੱਟ ਇੱਧਰ ਕੱਢਤੀ ਸਾਰੀ, ਤੇ ਨਾਲ ਨਾਲ ਜੈਕ ਲਾ ਕੇ ਤਾਂਹ ਚੱਕੀ ਜਾਣਾ, ਤੇ ਨਾਲ ਆਹ ਨਵੀਆਂ ਇੱਟਾਂ ਲਾਈ ਜਾਣੀਆਂ ਆ। ਤੇ ਆਹ ਦੇਖੋ, ਆਹ ਬੇਸ ਆ ਤਿਆਰ, ਜਿਹੜੀ ਪਹਿਲਾਂ ਪੱਥਰ ਲੱਗਾ ਹੋਇਆ ਸੀਗਾ, ਆਹ ਉਹ ਪੱਥਰ ਆ ਜੀ। ਤੇ ਉਹ ਬੇਸ ਦੇਖੋ ਸਟਾਰਟਿੰਗ ਲੱਗੀ ਹੋਈ ਜਿਹੜੀ, ਇਹ 3.5 ਫੁੱਟ ਚੱਕ ਹੋ ਗਿਆ ਜੀ ਮਕਾਨ। ਤੇ ਸਾਰੇ ਜੈਕ ਲੱਗੇ ਹੋਏ ਆ, ਇਸ ਵੇਲੇ ਜੈਕਾਂ ਤੇ ਖੜਾ ਮਕਾਨ ਸਾਰਾ ਹੀ। ਆਹ ਦੇਖ ਲਓ, ਤੇ ਤੁਹਾਨੂੰ ਉਹ ਵੀ ਦਿਖਾ ਦੂੰ, ਦੋ ਮੰਜ਼ਲੀ ਜਿਹੜਾ ਮਕਾਨ ਬਣਿਆ ਹੋਇਆ ਆ, ਸਾਰਾ ਹੀ ਚੱਕ ਹੋ ਗਿਆ ਆ। ਇਹ ਬੰਦਿਆਂ ਨੂੰ ਹਫ਼ਤੇ ਤੋਂ ਉੱਪਰ ਹੋ ਗਏ ਲੱਗਿਆਂ ਨੂੰ। ਆਹ ਦੇਖ ਲਓ, ਆਹ ਦੋ ਮੰਜ਼ਲੀ ਮਕਾਨ ਸੀਗਾ ਜੀ, ਤੇ ਆਹ ਲੈਵਲ ਆਹ ਸੀਗਾ, ਆਹ ਜਿਹੜੀ ਕੰਧ ਆ ਨਾ, ਇਹਦੇ ਉੱਪਰ ਸ਼ੈੱਡ ਸੀ, ਆਹ ਸ਼ੈੱਡਾਂ ਦਾ ਨਿਸ਼ਾਨ ਪਿਆ ਹੋਇਆ ਆ, ਜਿਹੜਾ ਆਹ ਵਾਲਾ ਨਿਸ਼ਾਨ ਆ। ਤੇ 3.5 ਫੁੱਟ ਚੱਕ ਹੋ ਗਿਆ, ਦੇਖ ਲਓ। ਤੇ ਹੁਣ ਇਹ ਉੱਚਾ ਹੋ ਜਾਣਾ। ਆਹ ਜਿਹੜਾ ਰੋਡ ਹੈ ਨਾ ਬਾਹਰੋਂ ਆਉਂਦਾ ਆ, ਇਹ ਤੋਂ 1.5 ਫੁੱਟ ਨੀਵਾਂ ਸੀ ਇਹ ਮਕਾਨ। ਤੇ ਨੋਟ ਕਰ ਲਿਓ ਜੇ ਕਿਸੇ ਹੋਰ ਨੇ ਵੀ ਬਣਿਆ ਬਣਾਇਆ ਮਕਾਨ ਚੁਕਾਉਣਾ, ਕੋਈ ਵੀ ਪ੍ਰੋਬਲਮ ਨਹੀਂ ਹੋਈ ਮਕਾਨ ਨੂੰ। ਆਹ ਦੇਖ ਲਓ, ਸਾਰਾ ਉਦਾਂ ਦਾ ਉਦਾਂ ਹੀ ਖੜਾ ਆ।
ਤੇ ਆਹ ਦੇਖੋ, ਸਾਰੇ ਪਾਸੇ ਉਹ ਜਿਹੜਾ ਐਂਗਲ ਘੁੰਮਿਆ ਹੋਇਆ, ਆਪਸ 'ਚ ਵੈਲਡ ਹੋਇਆ ਆ। ਆਹ ਦੇਖ ਲਓ ਐਂਗਲ, ਇਹ ਏਦਾਂ ਹੀ ਵਿੱਚ ਹੀ ਰਹਿ ਜਾਣਾ ਆ। ਆਹ ਦੇਖੋ, ਇਦਾਂ ਜੈਕ ਲਾਈ ਜਾਣੇ ਆ, ਇੱਕ ਜੈਕ ਖੋਲ੍ਹ ਲੈਣਾ, ਉਹਨੂੰ ਚੱਕ ਲੈਣਾ, ਫੇਰ ਦੂਜਾ ਜੈਕ ਢਿੱਲਾ ਕਰਕੇ ਉਹਨੂੰ ਕੱਢ ਲੈਣਾ ਆ। ਇਦਾਂ ਸਾਰੇ ਜੈਕ ਲੱਗੇ ਹੋਏ ਆ ਤੇ ਇਹ ਮਕਾਨ ਜਿਹੜਾ ਚੱਕਿਆ ਜਾ ਰਿਹਾ, ਦੇਖ ਲਓ। ਜਾਣੀ ਕਿ ਆਪਣਾ ਇਹ ਫੇਰ ਵੀ ਸਸਤੇ ਸਰ ਜਾਂਦਾ ਆ, ਕਿਉਂਕਿ ਏਡਾ ਵੱਡਾ ਮਕਾਨ ਜਿਹੜਾ ਬਣਾਉਣਾ ਆ, ਉਹ 5 ਲੱਖ 'ਚ ਨਹੀਂ ਬਣਨਾ। ਦੇਖੋ, ਪੂਰੇ ਕਮਰਿਆਂ 'ਚ ਬੰਦੇ ਲੱਗੇ ਹੋਏ ਆ, ਸਾਰੇ ਜੈਕਾਂ ਤੇ, ਕੱਲੇ ਕੱਲੇ ਕਮਰੇ 'ਚ ਬੰਦੇ ਆ। ਆਹ ਦੇਖੋ, ਸਾਰੇ ਪਾਸੇ ਜੈਕ ਹੀ ਜੈਕ ਲੱਗੇ ਹੋਏ ਆ। ਤੇ ਇੱਟਾਂ ਲਾਈ ਜਾਂਦੇ ਆ। ਓ ਹੋ ਹੋ, ਧਿਆਨ ਨਾਲ ਵੀ, ਧਿਆਨ ਨਾਲ। ਤੇ ਜੈਕ ਇੱਕ ਖਰਾਬ ਨਿਕਲਿਆ ਸ਼ਾਇਦ। ਆ ਦੇਖੋ, ਪਿੱਛੇ ਉਹ ਕੰਧ ਨਾਲ ਕੰਧ ਅਟੈਚ ਸੀ, ਉਹ ਕੰਧ ਵੀ ਛੁਡਾ ਤੀ ਕਿਉਂਕਿ ਉੱਪਰ ਚੱਕਣਾ ਸੀ। ਆਹ ਛੱਤ ਆਹ ਕੰਧ ਤੇ ਸੀਗੀ। ਆ ਦੇਖੋ, ਆਹ ਛੱਤ ਦਾ ਨਿਸ਼ਾਨ ਪਾਇਆ ਹੋਇਆ ਆ ਤੇ ਆਹ ਨੀਂਹ ਚੱਕ ਹੋ ਗਿਆ, ਨੀਂਹ ਉੱਪਰ ਆ ਗਈ ਸਾਰੀ। ਕਿਆ ਗੱਲਬਾਤ ਆ। हाँ जी, कितना उठाना है अभी?
3-4 इंची हो गया।
ये 3.5 हो गया पूरा कि 4? 4 कितना उठाना, कितना? 3 इंच ज़्यादा करना है?
नहीं, 3 इंची बचा हुआ है, 3.5 में।
3.5 में 3 इंच बचा है। अच्छा, ठीक है, चलो उससे पूछ लेते हैं, 4 फुट उठाना है कि 3.5 इंच उठाना है। ਤੇ ਇੱਥੇ ਪਰੇ ਰੂਮ ਆ ਜੀ, ਉਹ ਵੀ ਸਾਰੇ ਪਾਸੇ ਲੱਗੇ ਹੋਏ ਆ ਜੈਕ। ਪੂਰੇ ਇੱਕ ਦੂਜੇ ਨੂੰ ਆਵਾਜ਼ ਦੇ ਕੇ ਆ ਜਿਹੜੇ ਜੈਕ ਚੱਕੇ ਜਾਂਦੇ ਆ। ਤੇ ਇੱਕ ਸਾਈਡ ਜ਼ਿਆਦਾ ਚੱਕ ਹੋ ਜਾਵੇ ਤਾਂ ਇਹ ਕੰਧ ਬ੍ਰੇਕ ਹੋ ਸਕਦੀ ਹੈ, ਇਸ ਲਈ ਪੂਰਾ ਆਵਾਜ਼ ਦੇ ਕੇ। ਆ ਦੇਖੋ ਜੈਕ, ਦੋ ਦੋ ਤਿੰਨ ਤਿੰਨ ਬੰਦੇ ਦੀ ਡਿਊਟੀ ਆ ਇੱਕ ਇੱਕ ਪਾਸੇ। ਸੋ ਕੱਲੇ ਕੱਲੇ ਜੈਕ ਉਹਨੇ ਟਾਈਟ ਕਰੀ ਜਾਣੇ ਬਰਾਬਰ ਚੂੜੀਆਂ।
अंदर घुस जाइए।
ਜਾਈਏ ਅੰਦਰ? ਲਓ ਜੀ, ਬੰਦਾ ਕਹਿੰਦਾ ਅੰਦਰ ਚੱਲ ਜਾਓ, ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ। ਓਹੋ ਜੀ, ਆਪਾਂ ਅੰਦਰ ਆ ਗਏ ਆ ਔਖੇ ਸੌਖੇ ਤੁਹਾਡੇ ਲਈ। ਆਹ ਦੇਖੋ, ਸਾਰਾ ਮਕਾਨ ਹੀ ਚੱਕਿਆ ਜਾ ਰਿਹਾ, ਇੱਦਾਂ ਬੰਦੇ ਜੈਕ ਲਾਏ ਆ। ਦੇਖੋ, ਤੁਹਾਨੂੰ ਪਹਿਲਾਂ ਦਿਖਾਇਆ ਸੀਗਾ। ਆਹ ਰਸੋਈ ਸੀ ਅੰਕਲ ਉਹਨਾਂ ਦੀ, ਉਹ ਵੀ ਉੱਦੇ ਤੇ ਉੱਦੇ ਹੀ ਆ। ਆਹ ਰੂਮ ਸੀਗਾ। ਆਹ ਦੇਖੋ, ਬੰਦੇ ਲੱਗੇ ਹੋਏ ਆ।
ਬੱਚਾ ਕੇ ਤਬੀਅਤ ਖਰਾਬ ਵੇਲੇ।
ਆਹ ਦੇਖੋ, ਆਹ ਸਾਈਡਾਂ ਖਾਲੀ ਕੀਤੀਆਂ ਸੀਗੀਆਂ ਸਾਰੀਆਂ, ਨੀਹਾਂ ਪੱਧਰੀਆਂ ਕਰਕੇ ਨੀਹਾਂ ਤੋਂ ਮਕਾਨ ਚੱਕਿਆ ਜਾ ਰਿਹਾ ਆ। ਤੇ ਆਹ ਜਿੱਥੇ ਆਪਾਂ ਇਸ ਵੇਲੇ ਖੜੇ ਆ ਜੀ, ਇਹ ਬੇਸ ਸੀਗਾ ਤੇ ਆਹ ਬੇਸ ਦਾ ਪੁਆਇੰਟ ਆ, ਦੇਖ ਲਓ। ਆਹ ਦੇਖੋ ਸਾਰਾ ਬੇਸ।
ਤੇ ਆਹ ਪੌੜੀ ਸੀ ਜੀ, ਪੌੜੀ ਵੀ ਆ ਦੇਖੋ, ਇਹ ਪੌੜੀ ਇੱਥੇ ਟੱਚ ਸੀਗੀ ਨਾਲ, ਤੇ ਆਹ ਪੌੜੀ ਵੀ ਨਾਲ ਹੀ ਚੱਕਤੀ ਆ। ਪੌੜੀ ਵੀ ਨਹੀਂ ਕੋਈ ਤੋੜਨੀ ਪਈ, ਕੁਛ ਨਹੀਂ ਕਰਨਾ ਪਿਆ। ਤੇ ਆਹ ਬੇਸ ਤੇ ਪੌੜੀ ਸੀਗੀ, ਤੇ ਪੌੜੀ ਵੀ ਨਾਲ ਹੀ ਚੱਕ ਹੋ ਗਈ। ਭਰਤੀ ਪੈਣੀ ਆ, ਸਾਰੀ ਉਚਾਈ ਹੋਣੀ ਆ, ਉਹੀ ਬੇਸ ਰਹਿ ਜਾਣਾ ਸਾਰੀ। ਆਹ ਦੇਖੋ, ਆਹ ਰੂਮ ਵੀ ਆ, ਇਸ ਰੂਮ ਦੇ ਵਿੱਚ ਵੀ ਬੰਦੇ ਲੱਗੇ ਹੋਏ ਆ। ਉਹ ਪਿੱਛੇ ਸਟੋਰ ਆ ਜੀ, ਸਟੋਰ 'ਚ ਵੀ ਬੰਦੇ ਲੱਗੇ ਹੋਏ ਆ। ਸੋ ਆਹ ਤੁਹਾਨੂੰ ਦਿਖਾ ਦਈਏ। ਹਾਂਜੀ, ਕੈਸੇ ਹੋ? हाँ भाई, वो कहता है, ये आदमी सबसे पहले आया हुआ है यहाँ पर। हाँ, एक ये भी है। हाँ भाई, ये इन्होंने आज काम स्टार्ट किया था। हाँ, देखो ਚੱਕੀ ਜਾਣ ਡਏ ਆ। ਪੱਖੇ ਚੱਲ ਰਹੇ ਆ, ਬਿਜਲੀ ਵੀ ਬੰਦ ਨਹੀਂ ਹੋਈ, ਏਸੀ ਟੰਗਿਆ ਹੈ ਉਸੇ ਤਰ੍ਹਾਂ। ਦੇਖੋ, ਲਾਈਟ ਸਾਰੀ ਚੱਲ ਰਹੀ ਆ, ਸਾਰੀਆਂ ਲਾਈਟਾਂ ਪੱਖੇ ਹਰੇਕ ਰੂਮ ਦੇ ਉਸੇ ਤਰ੍ਹਾਂ ਹੀ ਚੱਲ ਰਹੇ ਆ, ਕੋਈ ਲਾਈਟ ਨਹੀਂ ਬੰਦ ਹੋਈ। ਸਿਰਫ ਪਾਈਪਲਾਈਨ ਕੱਟਣੀ ਪੈਂਦੀ ਇਹਦੇ ਵਿੱਚ, ਤੇ ਪਾਈਪ ਉੱਦਾਂ ਵੀ ਗਲੇ ਹੋਏ ਸੀ ਸਾਰੇ। ਆ ਦੇਖੋ, ਜਿਹੜੇ ਲੋਹੇ ਦੇ ਪਾਈਪ ਸੀ, ਇਹ ਸਾਰੀ ਫਿਟਿੰਗ ਨਵੀਂ ਹੋ ਜੂਗੀ ਹੁਣ। ਆਹ ਚੈਨਲ ਸਾਰਾ ਕਿਹਦਾ ਘੁੰਮਿਆ ਹੋਇਆ ਦੇਖੋ। ਤੇ ਆਹ ਵਾ ਠੇਕੇਦਾਰ। ਠੇਕੇਦਾਰ, ਕੈਸੇ ਹੋ? ਉੱਠ ਗਿਆ ਹੈ ਮਕਾਨ ਫਿਰ। ਇਹ ਠੇਕੇਦਾਰ ਆ ਜੀ, ਜਿਹਦਾ ਮਕਾਨ ਚੱਕਿਆ, ਜਿਹਨੇ ਸਾਰਾ ਇਹ ਠੇਕਾ ਲਿਆ ਸੀਗਾ। ਸੋ ਦੱਸਣਯੋਗ ਗੱਲ ਇੱਕ ਹੋਰ ਹੈ ਜੀ, 250 ਜੈਕ ਲੱਗਾ ਹੋਇਆ ਹੈ ਇਸ ਵੇਲੇ, ਜਿਹੜਾ ਟੋਟਲ ਇਸ ਮਕਾਨ ਦੇ ਥੱਲੇ ਲੱਗਾ ਹੋਇਆ ਆ, ਤੇ 50 ਬੰਦੇ ਆ ਜਿਹੜੇ ਇਹਨੂੰ ਚੱਕ ਰਹੇ ਆ ਇਸ ਵੇਲੇ ਇਕੱਠੇ ਹੀ ਆ। ਦੇਖੋ, ਹਰ ਜਗ੍ਹਾ ਤੇ ਬੰਦੇ ਆ। 250 ਜੈਕਾਂ ਦੇ ਨਾਲ ਮਕਾਨ ਚੱਕਿਆ ਜਾ ਰਿਹਾ ਆ, ਜਿਹੜਾ ਚੱਕ ਵੀ ਹੋ ਗਿਆ। ਸਾਰਾ ਮਕਾਨ ਬੇਸ ਤੋਂ 3 ਫੁੱਟ ਚੱਕ ਹੋ ਗਿਆ ਆ ਤੇ ਕੋਈ ਵੀ ਪ੍ਰੋਬਲਮ ਨਹੀਂ ਹੋਈ, ਉਸੇ ਤਰ੍ਹਾਂ ਮਕਾਨ ਖੜਾ ਆ। ਦੋ ਮੰਜ਼ਲੀ ਬਣੀ ਬਣਾਈ ਕੋਠੀ ਚੱਕਤੀ ਅਗਲਿਆਂ ਨੇ।